ਘੰਟੇ ਦਾ ਨਹੀਂ ਪਤਾ ਕਿੰਨੇ ਕਾ ਚੱਲਿਆ ਹੋਊਗਾ।
ਸੱਤ ਸੌ ਘੰਟਾ ਚੱਲਿਆ ਬਈ।
ਸਮਾਈ ਚ ਚੱਲਿਆ ਹੋਇਆ ਟਰੈਕਟਰ ਜਿਵੇਂ ਆਪਾਂ ਕਹਦੀਏ ਨਾ।
ਆਪਦੇ ਨਾਮ ਆ ਬਈ।
ਠੀਕ ਹੈ, ਤੁਹਾਡੇ ਆਪਦੇ ਨਾਮ ਹੈਗਾ।
ਹਾਂਜੀ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ। ਤੇ ਅੱਜ ਨਾ ਆਪਣੇ ਨਾਲ ਇੱਕ ਛੋਟਾ ਵਪਾਰੀ ਜੁੜਿਆ ਗਾ, ਛੋਟਾ ਭਰਾ ਕਹਿ ਲਈਏ ਆਪਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਂ ਜੀ ਨਾਪਰੀ ਸਿੰਘ।
ਲਵਪ੍ਰੀਤ ਜੀ?
ਨਾਪਰੀ ਦੀ।
ਨਵਪ੍ਰੀਤ, ਠੀਕ ਹੈ ਜੀ। ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਪੂਰਲਾ ਬਠਿੰਡਾ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਅੱਜ?
ਛੇ ਜੀ।
ਠੀਕ ਹੈ ਜੀ। ਜਿਹੜਾ ਵੀਡੀਓ ਦੇਖ ਕੇ ਆਊਗਾ ਮਾਨਤਾਨ ਕਰ ਦੂੰ?
ਹਾਂਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ। ਤੇ ਬਾਈ ਨੂੰ ਹੌਸਲਾ ਜ਼ਰੂਰ ਦਿਓ। ਤੇ ਅੱਜ ਕੱਲ ਦੇ ਜਵਾਕ ਵੈਸੇ ਤਾਂ ਬੋਲਦੇ ਨਹੀਂ ਹੈਗੇ, ਤੇ ਬਾਈ ਨੂੰ ਵੀ ਮਸਾਂ ਬਣਾ ਕੇ ਆਪਾਂ ਵੀਡੀਓ ਬਣਾਉਣ ਲਾਇਆਗਾ। ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦੇ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਵੀ ਜਸਪ੍ਰੀਤ। ਚਲੋ ਬਾਈ, ਕੰਡੀਸ਼ਨ ਚੈੱਕ ਕਰ ਲਓ। ਕਿੰਨੇ ਮਾਡਲ ਆ ਬਾਈ ਜੀ?
ਚੌਦਾਂ ਮਾਡਲ ਬਈ।
ਲੈ ਵੀ ਚੌਦਾਂ ਮਾਡਲ ਹੈਗਾ, ਫਟਾਫਟ ਬੋਲਦਾ ਗਾ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਬਈ ਹੈਗੇ ਆ ਨੱਬੇ ਤੋਂ ਪਚਾਨਵੇਂ ਦੇ।
ਠੀਕ ਹੈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇਗੇ। ਪਿਛਲੇ ਟਾਇਰ ਬਾਈ ਜੀ ਪੂਰੇ ਨਵੇਂ ਵਾਂਗੂ ਪਏ ਨੇਗੇ। ਠੀਕ ਹੈ ਜੀ। ਸਾਈਡ ਗੇਅਰ ਹੈਗਾ। ਜੇ ਬਾਕੀ ਰੰਗ ਪੇਂਟ ਦੀ ਗੱਲ ਕਰੀ, ਸਾਰਾ ਓਰੀਜਨਲ ਹੀ?
ਹਾਂਜੀ।
ਠੀਕ ਹੈ ਜੀ। ਇੰਜਨ ਪੱਖੋਂ?
ਵਧੀਆ ਜੀ।
ਠੀਕ ਹੈ ਜੀ। ਤੇ ਇੰਜਨ ਪੱਖੋਂ ਵੀ ਬਾਈ ਕਹਿੰਦਾ ਪੂਰਾ ਵਧੀਆ ਹੈਗਾ। ਤੇ ਬਾਕੀ ਓਕੇ ਰਿਪੋਰਟ ਚ ਪਾਵਰ ਸਟੀਅਰਿੰਗ ਚ ਆ ਬਾਈ ਜੀ। ਚਲੋ ਬਾਈ, ਕੰਡੀਸ਼ਨ ਚੈੱਕ ਵੀ ਕਰ ਲਓ, ਓਕੇ ਰਿਪੋਰਟ ਤੇ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਵੀਹ ਹਜ਼ਾਰ ਡਿਮਾਂਡ ਹੈ।
ਲੈ ਵੀ ਪੀਵੀ ਉਨੱਤੀ ਮੋਗੇ ਦਾ ਨੰਬਰ ਹੈਗਾ।
ਹਾਂਜੀ।
ਠੀਕ ਹੈ ਜੀ। ਚਾਰ ਲੱਖ ਵੀਹ ਹਜ਼ਾਰ ਰੁਪਿਆ ਮਾੜਾ ਹੁੰਦਾ, ਚਾਰ ਲੱਖ ਉੱਨੀ ਹਜ਼ਾਰ ਦਾ ਦੇ ਦੂੰਗਾ। ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਨਾਮ ਲੈ ਕੇ ਆ ਜਾਓ ilti Lana ਧੂਰੀ ਦਾ। ਤੇ ਅੱਗੇ ਅੱਗੇ ਬਾਈ ਜੀ ਜੌਂਡੀਅਰ ਤਰਵੰਜਾ ਦਸ, ਤੇ ਬਠਿੰਡੇ ਦਾ ਨੰਬਰ ਹੈ ਜੀ ਇਹ?
ਹਾਂਜੀ।
ਠੀਕ ਹੈ ਜੀ, ਬਠਿੰਡੇ ਦਾ ਨੰਬਰ ਹੈਗਾ। ਚਿੱਪ ਵਾਲੀ ਕਾਪੀ ਹੈ ਬਾਈ ਜੀ ਇਹਦੀ। ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਬਈ ਊਂ ਤਾਂ ਕਿਤੇ ਨਹੀਂ ਆ, ਮਾੜੀ ਮੋਟੀ ਸ- ਫੁਹਾਰਾ ਜਿਹਾ ਵੱਜਿਆ ਬਈ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹਦੇ ਉਰੇ ਬਾਈ ਜੀ ਮਾੜਾ ਮੋਟਾ ਉਹ ਪੈ ਜਾਂਦਾ ਦਾਗ, ਬਾਈ ਨੇ ਪਹਿਲੇ ਦੱਸਤਾ, ਕੰਮ ਇੱਕ ਨੰਬਰ ਆ ਬਾਈਆਂ ਦਾ।
ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਬਈ ਪੰਜਾਹ ਤੋਂ ਸੱਠ ਪੈਸੇ ਆ।
ਠੀਕ ਹੈ ਜੀ, ਪੰਜਾਹ ਤੋਂ ਸੱਠ ਪੈਸੇ। ਪੀਵੀ ਤਿੰਨ ਬਠਿੰਡੇ ਦਾ ਨੰਬਰ ਹੈਗਾ। ਤੇ ਕਿੰਨੇ ਮਾਡਲ?
ਨੌ ਮਾਡਲ ਆ ਬਈ।
ਨੌ ਮਾਡਲ ਆ, ਚਿੱਪ ਵਾਲੀ ਕਾਪੀ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹਾਂਜੀ। ਇਹਦੀ ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਪੂਰਾ ਸਾਫ਼ ਪਿਆ ਹੈਗਾ ਟਰੈਕਟਰ। ਟੇਪ ਵਗੈਰਾ ਬਾਈ ਕਹਿੰਦਾ ਸ਼ੌਂਕ ਨੂੰ ਕਿ ਓਕੇ ਰਿਪੋਰਟ ਆ ਬਾਈ ਜੀ। ਚਲੋ ਬਾਈ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਤੇ ਅੱਗੇ ਹੈਗਾ ਬਾਈ ਜੀ ਜਮਾ ਨਵਾਂ ਟਰੈਕਟਰ, ਹਾਰ ਵੀ ਨਾਲ ਦੀ ਹੈ ਨਾ?
ਹਾਂਜੀ।
ਠੀਕ ਹੈ ਜੀ। ਲੈ ਵੀ ਹਾਰ ਵੀ ਨਾਲ ਦੀ ਹੈਗਾ। ਤੇ ਟਰੈਕਟਰ ਵੀ ਚੈੱਕ ਕਰ ਲਓ ਬਾਈ ਜੀ, ਜੂਜੀ ਗੇਅਰ ਵਾਲਾ, ਪਲੱਸ ਵਾਲਾ ਝੋਟਾ ਟਰੈਕਟਰ ਹੈਗਾ। ਤੇ ਸੁਪਰ ਸੀਡਰ ਨੂੰ ਕਦੇ ਪਿਛਲੇ ਸਾਲ ਪੂਰੀ ਧੱਕ ਪਾਈ ਹੈ ਟਰੈਕਟਰ ਨੇ। ਤੇ ਮਾਡਲ ਬਾਈ ਜੀ?
ਮਾਡਲ ਬਈ ਇੱਕੀ।
ਇੱਕੀ। ਟਾਇਰ ਟੱਪੇ ਹਰੇ ਨਾਲ ਦੀ ਨੇ?
ਹਾਂਜੀ ਬਈ।
ਠੀਕ ਹੈ ਜੀ। ਘੰਟੇ ਦਾ ਨਹੀਂ ਪਤਾ ਕਿੰਨੇ ਕਾ ਚੱਲਿਆ ਹੋਊਗਾ।
ਸੱਤ ਸੌ ਘੰਟਾ ਚੱਲਿਆ ਬਈ।
ਲੈ ਵੀ ਕਿੰਨੇ ਘੰਟੇ?
ਸੱਤ ਸੌ।
ਲੈ ਵੀ ਦਵਾ ਦਵ ਬੋਲਦਾ ਬਾਈ, ਕਹਿੰਦਾ ਸੱਤ ਸੌ ਘੰਟਾ ਚੱਲਿਆ ਹੋਇਆ ਹੈਗਾ। ਤੇ ਬਾਕੀ ਕੰਡੀਸ਼ਨ ਤੁਸੀਂ ਸਾਫ਼ ਕਰ ਲਓ, ਪੂਰਾ ਨਵੇਂ ਵਾਂਗੂ ਟਰੈਕਟਰ ਪਿਆ ਹੈਗਾ, ਅੱਜ ਵੀ ਅਜੇ ਤੱਕ ਨਾਲ ਦਾ ਹੈਗਾ। ਤੇ ਇੱਕੀ ਮਾਡਲ ਹੈਗਾ। ਕੀ ਡਿਮਾਂਡ ਹੈ ਇਹਦੀ ਜੀ?
ਇਹਦੀ ਸੱਤ ਨੱਬੇ ਡਿਮਾਂਡ ਆ ਬਈ।
ਸੱਤ ਲੱਖ ਨੱਬੇ ਹਜ਼ਾਰ।
ਨੱਬੇ ਹਜ਼ਾਰ।
ਪੰਜਾਬ ਨੰਬਰ ਹੈ ਵੀ?
ਹਾਂਜੀ।
ਠੀਕ ਹੈ ਜੀ, ਪੰਜਾਬ ਨੰਬਰ ਹੈਗਾ, ਫੁੱਲ ਟੌਪ ਮਾਡਲ ਆ ਬਾਈ।
ਟੌਪ ਮਾਡਲ।
ਠੀਕ ਹੈ ਜੀ, ਪੂਰਾ ਫੁੱਲ ਟੌਪ ਮਾਡਲ ਆ, ਸਪੈਸ਼ਲ ਐਡੀਸ਼ਨ ਵਾਲਾ, ਜੂਜੀ ਗੇਅਰ ਵਾਲਾ। ਠੀਕ ਹੈ ਜੀ। ਤੇ ਅਗਲਾ ਬਾਈ ਜੀ? ਅਗਲਾ ਹੈਗਾ ਬਾਈ ਜੀ,
ਅਗਲਾ ਬਈ ਮਹਿੰਦਰਾ ਭੂਮੀ ਪੁੱਤਰਾ।
ਲੈ ਵੀ ਮਹਿੰਦਰਾ ਭੂਮੀ ਪੁੱਤਰ ਦੋ ਸੌ ਪੈਂਹਠ ਡੀ I, ਤੇ ਲਓ ਬਾਈ, ਚੈੱਕ ਕਰੋ, ਸਪੀਕਰ ਵਗੈਰਾ ਨਾਲ ਹੀ ਜਾਣਗੇ।
ਹਾਂਜੀ ਬਈ।
ਠੀਕ ਹੈ ਜੀ। ਜੇ ਘਰੇ ਲਾ ਕੇ ਰੱਖ ਲੈਣੇ ਫਿਰ ਤਾਂ ਮਹਿੰਗੇ ਪੈ ਜਾਂਦੇ ਨੇ, ਕਈ ਵਾਰ ਰਿਸ਼ਤੇਦਾਰੀ ਚੱਕ ਕੇ ਲੈ ਜਾਂਦਾ ਨਾ।
ਹਾਂਜੀ।
ਠੀਕ ਹੈ ਬਾਈ ਜੀ, ਰੰਗ ਪੇਂਟ ਦਾ ਓਰੀਜਨਲ ਹੀ ਆ ਜਿੰਨਾ ਵੀ ਹੈਗਾ।
ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰਾਂ ਦੀ ਗੱਲ ਕਰੀਏ ਬਈ, ਅਹ, ਮਗਰਲੇ ਤਾਂ ਹੈਗੇ ਆ ਬਈ ਪਚਾਸੀ ਤੋਂ ਨੱਬੇ ਪੈਸੇ।
ਠੀਕ ਆ ਜੀ, ਤੇ ਅਗਲੇ ਅੱਧੇ ਕਾ ਗਏ।
ਮੂਰਲੇ ਬਈ ਅੱਧੇ।
ਠੀਕ ਹੈ, ਮਗ ਮਗਰਲੇ ਬਾਈ ਜੀ ਹੈਗੇ ਗੇ ਅੱਸੀ ਪੈਸੇ ਤੇ ਮੂਹਰਲੇ ਅੱਧੇ ਕਾ ਗਏ। ਤੇ ਬਾਕੀ ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ। ਤੇ ਮਾਡਲ ਕਿੰਨਾ ਜੀ?
ਇੱਕ ਬਈ।
ਦੋ ਹਜ਼ਾਰ ਇੱਕ ਮਾਡਲ ਹੈਗਾ। ਤੇ ਕੀ ਡਿਮਾਂਡ ਹੈ ਜੀ ਇਹਦੀ?
ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਬਈ।
ਠੀਕ ਹੈ ਜੀ, ਦੋ ਲੱਖ ਪੰਦਰਾਂ ਹਜ਼ਾਰ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਟਰੈਕਟਰ ਪੂਰਾ ਸਾਫ ਪਿਆ ਹੈਗਾ। ਲੈ ਬਈ, ਓਕੇ ਰਿਪੋਰਟ 'ਚ ਪਿਆ ਹੈਗਾ ਤੇ ਛੋਟੇ ਜ਼ਿਮੀਦਾਰ ਲਈ ਵੀ ਪੂਰਾ ਵਧੀਆ ਟਰੈਕਟਰ ਹੈਗਾ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਪੰਤਾਲੀ ਦਾ। ਇਹ ਪੰਜਾਬ ਨੰਬਰ ਹੈ ਕਿ ਹਰਿਆਣਾ ਜੀ?
ਇਹ ਜੀ ਹਰਿਆਣਾ।
ਇਹ ਹਰਿਆਣਾ ਨੰਬਰ ਹੈਗਾ। ਠੀਕ ਹੈ ਜੀ। ਅੱਗੇ ਹੈਗਾ ਫਾਰਮ ਟਰੈਕ ਤੇ ਬਠਿੰਡੇ ਦਾ ਨੰਬਰ ਹੈਗਾ।
ਹਾਂਜੀ।
ਪਾਵਰ ਸਟੀਅਰਿੰਗ ਹੈ, ਇਹ ਓਰੀਜਨਲ ਹੀ ਹੈ ਜੀ?
ਹਾਂਜੀ।
ਠੀਕ ਹੈ ਜੀ, ਓਰੀਜਨਲ ਪਾਵਰ ਸਟੀਅਰਿੰਗ ਆ। ਫਰੰਟ ਟਾਇਰ ਦੀ ਕਹਿਣ ਦੀ ਲੋੜ ਹੀ ਨਹੀਂ ਬਾਈ ਜੀ, ਫਰੰਟ ਟਾਇਰ ਜਮਾ ਨਵੇਂ ਨੇ।
ਮਗਰਲੇ ਬਈ ਨਾਲ ਦੇ ਟਾਇਰ ਆ।
ਮਗਰਲੇ ਨਾਲ ਦੇ ਹੈਗੇ।
ਹਾਂ।
ਠੀਕ ਹੈ ਜੀ। ਤੇ ਮਾਡਲ ਜੀ?
ਮਾਡਲ ਪੰਦਰਾਂ ਬਈ।
ਠੀਕ ਹੈ, ਨਾਲ ਦੇ ਟਾਇਰ। ਕਿੰਨੇ ਘੰਟੇ ਚੱਲਿਆ ਹੋਊਗਾ ਜੀ ਇਹ?
ਘੰਟੇ ਬਈ, ਘੰਟੇ ਦੇਖਣੀ, ਚੈੱਕ ਨਹੀਂ।
ਚੈੱਕ ਨਹੀਂ ਕਰਿਆ? ਠੀਕ ਆ, ਇਹ ਚੈੱਕ ਨਹੀਂ ਕਰਿਆ ਬਾਈ ਜੀ। ਬਾਕੀ ਤੁਸੀਂ ਆ ਕੇ ਚੈੱਕ ਕਰ ਲਿਓ। ਸੀਟ ਕਵਰ ਵਗੈਰਾ ਤੇ ਬਾਕੀ ਲਿਫਾਫਾ ਲਫੂਫਾ ਵੀ ਤੁਸੀਂ ਦੇਖ ਸਕਦੇ ਹੋਗੇ, ਨਾਲ ਪਿਆਗਾ। ਤੇ ਸਮਾਈ ਚ ਚੱਲਿਆ ਹੋਇਆ ਟਰੈਕਟਰ ਜਿਵੇਂ ਆਪਾਂ ਕਹਦੀਏ ਨਾ।
ਆਪਦੇ ਨਾਮ ਆ ਬਈ।
ਠੀਕ ਹੈ, ਤੁਹਾਡੇ ਆਪਦੇ ਨਾਮ ਹੈਗਾ।
ਹਾਂਜੀ।
ਠੀਕ ਹੈ ਜੀ, ਬਠਿੰਡੇ ਦਾ ਨੰਬਰ ਆ ਬਾਈ ਜੀ, ਪੂਲੇ ਏਰੀਆ ਦੇ ਬਾਈ ਰਹਿਣ ਵਾਲੇ ਨੇਗੇ। ਤੇ ਮਾਡਲ ਪੰਦਰਾਂ ਦਾ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਵੀ ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ, ਸਵਾ ਕੁ ਚਾਰ ਲੱਖ ਰੁਪਏ ਡਿਮਾਂਡ ਹੈਗੀ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਪਿਆਗਾ ਟਰੈਕਟਰ ਵੀ, ਸਾਫ ਪਿਆਗਾ। ਮੰਨ ਕੇ ਚਲੋ ਟੌਪ ਮਾਡਲ ਨਹੀਂ ਸਾਰੇ ਟਰੈਕਟਰ ਹੁੰਦੇ ਨੇ ਆਪਣੇ ਕੋਲੇ, ਡਾਊਨ ਮਾਡਲ ਵੀ ਹੁੰਦੇ ਨੇ, ਟੌਪ ਮਾਡਲ ਵੀ।
ਹਾਂਜੀ।
ਲੈ ਬਾਈ, ਅਗਲਾ ਤੁਹਾਨੂੰ ਡਾਊਨ ਮਾਡਲ ਵੀ ਦਿਖਾ ਦਿੰਦੇ ਹੈਗੇ, ਸੱਤ ਸੌ ਪੈਂਤੀ ਐਫ ਈ। ਤੇ ਬਾਹਰ ਪੰਪ ਵਾਲਾ ਨਹੀਂ ਹੈਗਾ ਬਾਈ ਜੀ, ਅੰਦਰ ਪੰਪ ਵਾਲਾ ਹੈਗਾ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ, ਸਾਫ ਪਿਆਗਾ, ਓਕੇ ਰਿਪੋਰਟ ਪਿਆਗਾ। ਤੇ ਮਾਡਲ ਬਾਈ ਜੀ?
ਇਹ ਛਿਆਨਵੇਂ ਮਾਡਲ ਆ ਬਈ।
ਇਹ ਵੀ ਛਿਆਨਵੇਂ ਮਾਡਲ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਬਈ ਮੂਰਲੇ ਤਾਂ ਘੱਟ ਕੇ ਮਗਰਲੇ ਹੈਗੇ ਅੱਧੇ ਕੁ।
ਠੀਕ ਹੈ, ਮਗਰਲੇ ਅੱਧੇ ਕਾ, ਮੂਹਰਲੇ ਹੈਗੇ ਨੇ ਬਾਈ ਜੀ ਚਾਲੀ ਕੁ ਪੈਸੇ।
ਹਾਂ।
ਠੀਕ ਹੈ ਜੀ। ਤੇ ਛਿਆਨਵੇਂ ਮਾਡਲ ਆ, ਇਹਦੀ ਕੀ ਡਿਮਾਂਡ ਆ ਬਾਈ ਜੀ?
ਇੱਕ ਲੱਖ ਚਾਲੀ ਹਜ਼ਾਰ ਬਈ।
ਇੱਕ ਲੱਖ ਚਾਲੀ ਹਜ਼ਾਰ ਰੁਪਿਆ।
ਹਾਂ।
ਤੇ ਇੰਜਨ ਪੱਖੋਂ ਓਕੇ ਆ?
ਹਾਂ ਬਈ, ਕਿਰਲੋਸਕਰ ਇੰਜਨ।
ਵਧੀਆ ਚੱਲਦਾ, ਕਲੋਜ਼ ਕਰਦੇ ਇੰਜਨ ਵਾਲਾ, ਜਿਨ੍ਹਾਂ ਦੀ ਅੱਜ ਕੱਲ੍ਹ ਡਿਮਾਂਡ ਵੱਧ ਆ ਗਈ। ਠੀਕ ਆ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਠੀਕ ਆ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਮਣੀ।
ਸਤਿ ਸ੍ਰੀ ਅਕਾਲ ਬਾਈ।
ਪਿੰਡ ਕਿਹੜਾ ਬਾਈ ਮਣੀ?
ਚੌਕੇ।
ਚੌ। ਤੇ ਮੋਬਾਈਲ ਨੰਬਰ ਕੀ ਹੈ ਜੀ?
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਚੁਰਾਸੀ ਇਕਵੰਜਾ।
ਇੱਕ ਵਾਰੀ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਚੁਰਾਸੀ ਇਕਵੰਜਾ।
ਕਿੰਨੇ ਟਰੈਕਟਰ ਲੈ ਕੇ ਆਏ ਜੀ?
ਤਿੰਨ ਆ ਬਾਈ।
ਤਿੰਨ। ਤੇ ਕਾਪੀ ਕਾਗਜ਼ਾਂ ਦੇ?
ਓਕੇ ਆ ਬਾਈ।
ਠੀਕ ਹੈ ਜੀ, ਪੰਜਾਬ ਨੰਬਰ ਹੈ ਹਰਿਆਣਾ ਜੀ?
ਅਹ ਇੱਕ ਹਰਿਆਣਾ ਨੰਬਰ ਆ, ਦੋ ਪੰਜਾਬ ਨੰਬਰ ਆ।
ਠੀਕ ਹੈ ਬਾਈ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਥ੍ਰੀ ਸਟਾਰ Swaraj ਅੱਠ ਸੌ ਪਚਵੰਜਾ। ਕਿੰਨੇ ਮਾਡਲ ਆ ਬਾਈ ਜੀ?
ਗਿਆਰਾਂ ਮਾਡਲ ਆ, ਬਠਿੰਡਾ ਨੰਬਰ ਆ।
ਇਹ ਵੀ ਗਿਆਰਾਂ ਮਾਡਲ ਆ, ਬਠਿੰਡੇ ਦਾ ਨੰਬਰ ਆ, ਪੀ ਬੀ ਤਿੰਨ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਹੈਗੀ, ਓਰੀਜਨਲ ਹੈ ਬਾਈ ਜੀ ਜਿੰਨਾ ਹੈਗਾ?
ਹਾਂਜੀ।
ਠੀਕ ਹੈ ਜੀ।
ਕਲਮ ਵੀ ਨਹੀਂ ਲੱਗੀ ਬਾਈ ਇੱਕ ਵੀ।
ਠੀਕ ਹੈ ਜੀ, ਗਾਰੰਟੀ ਹੈਗੀ ਜਿਵੇਂ ਆਪਾਂ ਕਹਿ ਦਈਏ।
ਹਾਂ,
ਫਸਟ ਓਨਰ ਹੈ ਕਿ ਸੈਕੰਡ ਹੈ ਜੀ?
ਸੈਕਿੰਡ ਆ ਬਾਈ।
ਸੈਕੰਡ ਓਨਰ ਆ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਕਿੰਨੇ ਕੁ ਪੈਸੇ ਪਏ ਜੀ?
ਟਾਇਰ ਹੈਗਾ ਬਾਈ ਪਝੱਤਰ ਤੋਂ ਅੱਸੀ ਪੈਸੇ।
ਠੀਕ ਆ ਜੀ, ਚੌਦਾਂ ਦੇ ਟਾਇਰਾਂ ਚ ਹੈਗਾ ਤੇ ਫਰੰਟ ਟਾਇਰ ਵੀ ਬਾਈ ਜੀ ਪਝੱਤਰ ਅੱਸੀ ਪੈਸੇ ਪਏ ਨੇ। ਸਾਦੀ ਕਟਾਈ ਵਾਲਾ ਬਾਈ ਜੀ?
ਹਾਂਜੀ, ਸਾਦਾ ਜੀ।
ਸਾਦੀ ਕਟਾਈ ਵਾਲਾ ਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਰੇਟ ਹੈਗਾ ਚਾਰ ਲੱਖ ਪੰਜ ਹਜ਼ਾਰ।
ਠੀਕ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ ਬਾਈ।
ਠੀਕ ਆ ਜੀ, ਤੇ ਚਾਰ ਗਿਆਰਾਂ ਮਾਡਲ ਆ ਬਾਈ ਜੀ।
ਹਾਂ।
ਤੇ ਅੱਗੇ ਹੈਗਾ ਬਾਈ ਜੀ ਛੱਤੀ ਤੀਹ ਜੂਜੀ ਗੇਅਰ ਵਾਲਾ ਪਲੱਸ ਵਾਲਾ, ਇਹ ਵੀ ਪੰਜਾਬ ਨੰਬਰ ਆ ਜੀ?
ਪੰਜਾਬ ਨੰਬਰ ਆ ਬਾਈ।
ਠੀਕ ਆ ਜੀ, ਇਹ ਵੀ ਪੰਜਾਬ ਥ੍ਰੀ ਸਪੀਡ ਚ ਹੈਗਾ, ਕੰਪਨੀ ਆ ਜੀ?
ਥ੍ਰੀ ਸਪੀਡ ਆ। ਹਾਂ ਬਾਈ। ਹਾਂਜੀ।
ਠੀਕ ਹੈ ਜੀ, ਕੰਪਨੀ ਵੱਲੋਂ ਬਾਈ ਜੀ ਥ੍ਰੀ ਸਪੀਡ ਹੈਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਜ਼ਰੂਰ ਕਰ ਲਓ ਤੇ ਬਾਕੀ ਤੁਸੀਂ ਮਾਰਕਾ ਮੂਰਕਾ ਦੇਖ ਸਕਦੇ ਹੋਗੇ। ਬੈਕ ਟਾਇਰ ਤਾਂ ਜਮਾ ਨਵੇਂ ਪੈਣਗੇ। ਤੇ ਅਗਲੇ ਟਾਇਰ ਬਾਈ ਜੀ?
ਅਗਲੇ ਹੈਗੇ ਬਾਈ ਪਚਾਸੀ ਪੈਸੇ।
ਠੀਕ ਆ ਜੀ, ਅਸੀਂ ਪਚਾਸੀ ਪੈਸੇ ਅਗਲੇ ਟਾਇਰ ਪੈਣਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਟਰੈਕਟਰ ਸਾਰਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਪਲੱਸ ਵਾਲਾ। ਤੇ ਮਾਡਲ ਬਾਈ ਜੀ?
ਮਾਡਲ ਹੈਗਾ ਬਾਈ ਅੱਠ।
ਠੀਕ ਆ ਜੀ, ਅੱਠ ਮਾਡਲ ਹੈਗਾ, ਥ੍ਰੀ ਸਪੀਡ ਵਾਲਾ ਤੇ ਬੈਕ ਟਾਇਰ ਬਾਈ ਜੀ ਸੋਲਾਂ ਦੇ ਜਮਾ ਨਵੇਂ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਚਾਰ ਲੱਖ ਅਠਾਰਾਂ ਹਜ਼ਾਰ।
ਇਹ ਵੀ ਚਾਰ ਲੱਖ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਆ, ਥ੍ਰੀ ਸਪੀਡ ਚ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ।
ਇਹ ਹਰਿਆਣਾ ਨੰਬਰ ਆ ਬਾਈ।
ਤੇ ਜਿਵੇਂ ਆਪਾਂ ਕਹਦੀਏ ਬਾਈ ਜੀ ਛੋਟੇ ਜ਼ਿਮੀਂਦਾਰ ਲਈ ਛੋਟੇ ਮੁੱਲ ਦਾ ਵਧੀਆ ਟਰੈਕਟਰ, ਹਰਿਆਣਾ ਨੰਬਰ 'ਚ ਆ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਹੈਗਾ ਬਾਈ ਸੱਠ ਤੋਂ ਪੈਂਹਠ ਪੈਸੇ।
ਠੀਕ ਆ ਜੀ, ਸੱਠ ਤੋਂ ਪੈਂਹਠ ਪੈਸੇ ਮੂਹਰਲੇ ਹੈਗੇ ਨੇ ਬਾਈ ਜੀ, ਪਚੱਤਰ ਪੈਸੇ ਵਾਂਗੂ।
ਇੰਜਨ ਗੇਅਰ ਦਾ ਓਕੇ ਆ ਜਮਾ।
ਠੀਕ ਆ ਜੀ, ਇੰਜਨ ਗੇਅਰ ਦਾ ਪੂਰਾ ਓਕੇ ਹੈਗਾ।
ਛਿਆਨਵੇਂ ਮਾਡਲ ਆ।
ਠੀਕ ਆ ਜੀ, ਛਿਆਨਵੇਂ ਮਾਡਲ ਹੈਗਾ ਤੇ ਰੰਗ ਪੇਂਟ ਦਾ ਬਾਈ ਓਰੀਜਨਲ ਹੀ ਜਿੰਨਾ ਹੈਗਾ?
ਰੇ ਨਾਲ ਬਾਈ ਜਿੰਨਾ ਹੈਗਾ।
ਠੀਕ ਹੈ, ਬਾਕੀ ਤੁਸੀਂ ਕੰਡੀਸ਼ਨ ਦੇਖ ਕੇ ਬਾਈ।
ਜਮਾ ਸੁੱਕਾ ਟਰੈਕਟਰ ਆ ਬਾਈ।
ਠੀਕ ਆ ਜੀ, ਤੇ ਬਾਕੀ ਓਕੇ ਰਿਪੋਰਟ ਹੈਗੀ।
ਹੂੰ।
ਤੇ ਇਹਦੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਹੈਗੀ ਇਹਦੀ ਇੱਕ ਲੱਖ ਛੱਤੀ ਹਜ਼ਾਰ, ਸਵਾ ਲੱਖ ਦਾ ਦੇ ਦਾਂਗੇ।
ਇੱਕ ਲੱਖ ਛੱਤੀ ਹਜ਼ਾਰ, ਗਿਆਰਾਂ ਹਜ਼ਾਰ ਰੁਪਏ ਦੀ ਛੂਟ ਹੈ ਜੀ।
ਹੂੰ।
ਠੀਕ ਹੈ ਜੀ, ਬਾਕੀ ਮੌਕੇ ਤੇ ਤੁਸੀਂ ਮਾਨਤਾਨ ਜ਼ਰੂਰ ਹੋਏਗਾ ਤੇ ਇੱਕ ਵਾਰੀ ਆਉਂਗੇ। ਜਿਹੜੇ ਬਾਈ ਜੀ ਵੱਡੇ ਟਰੈਕਟਰ ਨੇਗੇ, ਜੇ ਉਹਨਾਂ ਮਗਰ ਕੋਈ ਟਰੈਕਟਰ ਕਟਾਉਣਾ ਹੋਵੇ ਕੱਟ ਵੀ ਲਓਗੇ?
ਹਾਂ ਬਾਈ।
ਠੀਕ ਹੈ ਬਾਈ ਜੀ, ਜੇ ਇਹਨਾਂ ਟਰੈਕਟਰ ਦੋਨੇ ਟਰੈਕਟਰਾਂ ਮਗਰ ਕੋਈ ਟਰੈਕਟਰ ਤੁਸੀਂ ਆਪਦਾ ਵੇਚਣਾ ਵੀ ਆ, ਬਦਲ ਬਦਲਾ ਸਦਲੀ ਕਰਨੀ ਆ ਤਾਂ ਕਰ ਸਕਦੇ ਹੋਗੇ। ਠੀਕ ਹੈ ਬਾਈ ਮਣੀ, ਧੰਨਵਾਦ ਬਾਈ ਜੀ।
ਧੰਨਵਾਦ।